ਹੁਣ ਤਾਂ ਬਜ਼ੁਰਗ ਹੀ ਦੱਸਣਗੇ ਜੀ।
ਲੈ ਮੈਨੂੰ ਹੱਦ ਹੋ ਗਈ, ਵਿਆਹ ਤੂੰ ਕਰਾਇਆ ਕਿ ਬਜ਼ੁਰਗਾਂ ਨੇ ਕਰਾਇਆ ਵਾ? ਘਰ ਵਾਲੀ ਤੇਰੀ ਕਿ ਬਜ਼ੁਰਗਾਂ ਦੀ ਆ? ਤੇ ਮਹੀਨਾ ਰੱਖੀ ਔਰਤ ਵਿਆਹ ਕੇ ਮੁੜ ਕੇ ਕੱਢ ਦੋ ਬਾਹਰ, ਰੱਖਣੀ ਨਹੀਂ ਹੈਗੀ। ਕਾਰਨ ਕੀ ਆ?
ਕਿ ਆਪਦੀ ਆਈ ਤੇ ਆ ਗਏ ਮਹਾਰਾਜ, ਫੇਰ ਕਹਿੰਦੇ ਨੇ ਕਿਸੇ ਨੇ ਮਾੜੇ ਨੇ ਵੀ ਅਸੀਂ ਧੱਜੀਆਂ ਉਡਾ ਦਾਂਗੇ, ਕਾਨੂੰਨ ਬੰਦ ਕੀਤਾ ਜਾਵੇ ਬਸ।
मेरे जो पति है, उनका मेरी जेठानी पूजा गुप्ता के साथ अवैध संबंध है, जिसका पूरे परिवार को पता है, लेकिन फिर भी ससुराल वाले उसका पक्ष करते हैं, मेरी जेठानी का साथ देते हैं।
ਇੱਕ ਕੁੜੀ ਦੇ ਪੇਕੇ ਕਿਸ ਤਰ੍ਹਾਂ ਲੈ ਕੇ ਆਏ ਉਹਨੂੰ, ਕਿਸ ਤਰ੍ਹਾਂ ਉਹਦੀ ਬੁਰੀ ਹਾਲਤ, ਪੁਲਿਸ ਵੀ ਲਾਗੇ ਖੜੀ ਆ, ਪੁਲਿਸ ਵੀ ਸੱਦੀ ਇਹਨਾਂ ਨੇ। ਪੁਲਿਸ ਵਾਲੇ ਨੇ ਇਹਨਾਂ ਦਾ ਪੱਖ ਸੁਣਨ ਦੀ ਬਜਾਏ ਵੀ ਕੁੜੀ ਦਾ ਹਾਲਤ ਕੀ ਕੀਤੀ ਕੁੱਟਮਾਰ ਕਰਕੇ, ਪਰ ਪੁਲਿਸ ਵਾਲੇ ਜਿਹੜੇ ਸਹੁਰੇ ਪਰਿਵਾਰ ਨਾਲ ਖੜ ਗਏ।
हाँ जी।
ਦਿਓਰ ਤੇ ਭਰਜਾਈ ਦੀ ਗੰਦੀ ਕਰਤੂਤ, ਆਪਣੀ ਪਤਨੀ ਨੂੰ ਕੱਢਿਆ ਘਰੋਂ ਅਤੇ ਨਜਾਇਜ਼ ਸੰਬੰਧਾਂ ਵਿੱਚ ਸਾਥ ਦੇ ਰਿਹਾ ਪੂਰਾ ਪਰਿਵਾਰ। ਪੂਰੀ ਵੀਡੀਓ ਦੇਖੋ, ਤੁਸੀਂ ਹੋ ਜਾਵੋਗੇ ਹੈਰਾਨ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਾਂ ਭੀੜ ਚਲਾਈ ਹੋਈ ਹੈ ਧੀਆਂ ਵਸਾਉਣ ਦੀ, ਪਹਿਲਾਂ ਪੰਜਾਬ ਵਿੱਚ ਸੀ, ਫਿਰ ਅੰਮ੍ਰਿਤਸਰ, ਤਰਨਤਾਰਨ, ਹਰ ਇੱਕ ਪਾਸੇ ਹਨਾ। ਤੇ ਅੱਜ ਜਿਹੜਾ ਆਪਾਂ ਰਾਜਸਥਾਨ ਦੇ ਵਿੱਚ ਆਏ ਹਾਂ, ਤੇ ਰਾਜਸਥਾਨ ਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਕਿੰਨੀਆਂ ਬੀਬੀਆਂ ਭੈਣਾਂ ਸਾਡੇ ਕੋਲ ਆਈਆਂ ਹੋਈਆਂ ਹਨਾ। ਕਾਨੂੰਨ ਸਭ ਵਾਸਤੇ ਇੱਕ ਆ ਹਨਾ, ਪੰਜਾਬ ਵਿੱਚ ਵੀ ਕਾਨੂੰਨ ਉਹੀ ਆ ਤੇ ਇੱਥੇ ਰਾਜਸਥਾਨ ਵਿੱਚ ਵੀ ਇੱਕ ਹੀ ਆ ਹਨਾ। ਤੇ ਆਪਾਂ ਖੜੇ ਹੱਕ ਸੱਚ ਤੇ, ਜਿਹੜਾ ਧੀਆਂ ਨੂੰ ਜਿਹੜਾ ਇੱਕ ਇੱਕ ਮਹੀਨਾ ਹੋਇਆ ਵਿਆਹ ਹੋਇਆ ਨੂੰ, ਤੇ ਕਈ ਜਠਾਣੀਆਂ ਘਰ ਉਜਾੜੀ ਜਾਂਦੀਆਂ ਪਈਆਂ ਵਾ, ਕਈ ਸੱਸਾਂ ਨੀ ਪੱਖ 'ਚ ਖੜਦੀਆਂ। ਵੀ ਸਵਾਲ ਇਹੋ ਹੀ ਆ ਕਿ ਜੇ ਆਪਾਂ ਧੀ ਵਿਆਹ ਕੇ ਲਿਆਉਂਦੇ ਆ, ਫਿਰ ਆਪਾਂ ਵਿਆਹ ਕਰਾਉਂਦੇ ਕਾਹਦੇ ਵਾਸਤੇ ਆ? ਫਿਰ ਆਪਾਂ ਜਦੋਂ ਆਪਾਂ ਧੀ ਆਪਾਂ ਵਿਆਹ ਕੇ ਇੱਕ ਮਾਂ ਬਾਪ ਦੇ ਉੱਤੇ ਕੀ ਵਾਪਰਦੀ, ਕੱਲੀ ਕੱਲੀ ਧੀ ਆ, ਉਹਨਾਂ ਦੇ ਭਰਾਵਾਂ ਦੇ ਕੀ ਵਾਪਰਦੀ ਆ। ਜਦੋਂ ਇੱਕ ਮਹੀਨਾ ਵਿਆਹ ਨੂੰ ਹੁੰਦਾ ਤੇ ਮੁੜ ਕੇ ਆਪਾਂ ਘਰੋਂ ਧੱਕੇ ਮਾਰ ਕੇ, ਆਪਾਂ ਕੁੱਟ ਮਾਰ ਕਰਕੇ ਕੱਢ ਦਿੰਨੇ ਆ। ਬਾਕੀ ਇਹਨਾਂ ਕੋਲੋਂ ਆਪਾਂ ਗੁੱਡੀ ਕੋਲੋਂ ਪੱਖ ਪੂਰਾ ਸੁਣਦੇ, ਵੀਡੀਓ ਵੀ ਕੋਲ ਆ, ਸਬੂਤ ਵੀ ਕੋਲ ਜਿਹੜੀ ਕੁੱਟਮਾਰ ਕਰੀ ਆ।
मेरा नाम मोनिका है, मैं हरियाणा इलाहाबाद जिला सिरसा की रहने वाली हूँ। मेरी शादी चौदह दिसंबर को हुई थी और मेरे ससुराल में मेरे जो पति है, उनका मेरी जेठानी पूजा गुप्ता के साथ अवैध संबंध है, जिसका पूरे परिवार को पता है, लेकिन फिर भी ससुराल वाले उसका पक्ष करते हैं, मेरी जेठानी का साथ देते हैं। कि मेरे को रखना नहीं चाहते और मैं ये जानना चाहती हूँ कि वो मेरे को क्यों नहीं रखना चाहते। चौबीस जनवरी को इन्होंने मेरे को जान से मारने की कोशिश करी, उन्नीस जनवरी को इन्होंने मेरे को जान से मारने की कोशिश करी, जिसकी वीडियो मेरे पास है जो मैं दिखाना चाहती हूँ।
ਇੱਕ ਕੁੜੀ ਦੇ ਪੇਕੇ ਕਿਸ ਤਰ੍ਹਾਂ ਲੈ ਕੇ ਆਏ ਉਹਨੂੰ, ਕਿਸ ਤਰ੍ਹਾਂ ਉਹਦੀ ਬੁਰੀ ਹਾਲਤ, ਪੁਲਿਸ ਵੀ ਲਾਗੇ ਖੜੀ ਆ, ਪੁਲਿਸ ਵੀ ਸੱਦੀ ਇਹਨਾਂ ਨੇ। ਪੁਲਿਸ ਵਾਲੇ ਨੇ ਇਹਨਾਂ ਦਾ ਪੱਖ ਸੁਣਨ ਦੀ ਬਜਾਏ ਵੀ ਕੁੜੀ ਦਾ ਹਾਲਤ ਕੀ ਕੀਤੀ ਕੁੱਟਮਾਰ ਕਰਕੇ, ਪਰ ਪੁਲਿਸ ਵਾਲੇ ਜਿਹੜੇ ਸਹੁਰੇ ਪਰਿਵਾਰ ਨਾਲ ਖੜ ਗਏ।
हाँ जी।
ਉਹ ਦੇਖੋ ਵੀ ਕਿਸ ਤਰ੍ਹਾਂ ਇੱਕ ਵੀ ਬੇਹੋਸ਼ੀ ਹਾਲਤ ਦੇ ਵਿੱਚ ਚੁੱਕ ਕੇ ਲਿਆਇਆ ਮਾਂ ਪਿਓ। ਵੀ ਕਾਨੂੰਨ ਨੂੰ ਦੋਨਾਂ ਤਰ੍ਹਾਂ ਸੁਣਨੀ ਚਾਹੀਦੀ ਹੈ। ਇੱਥੇ ਆਪਾਂ ਇਹੋ ਹੀ ਕਹਿੰਦੇ ਵੀ ਕਾਨੂੰਨ ਦੋਨਾਂ ਤਰ੍ਹਾਂ ਦੇ ਗਏ ਵੀ ਆਪਣਾ ਕਿਉਂ ਨਹੀਂ ਸੁਣਦੇ ਹਨਾ। ਵੀ ਜਿੱਥੇ ਸਹੁਰਿਆਂ ਦੀ ਗਲਤੀ ਉੱਥੇ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਕਿਸ ਤਰ੍ਹਾਂ ਕੁੜੀ ਦੀ ਬੁਰੀ ਹਾਲਤ ਕੀਤੀ, ਉਲਟਾ ਉਹਨਾਂ ਨੇ ਕੁੜੀਆਂ ਨੂੰ ਦਬਕੇ ਮਾਰੇ ਆ ਵੀ ਤੁਸੀਂ ਕੁੜੀ ਇਸੇ ਟਾਈਮ ਲੈ ਕੇ ਜਾਓ, ਵੀ ਵੀ ਕੁੜੀ ਦੀ ਗਲਤੀ ਆ। ਬਾਕੀ ਦੱਸੋ ਵੀ ਕੀ ਕਹਿਣਾ ਚਾਹੁੰਦੇ ਤੁਸੀਂ?
मैं ये चाहती हूँ कि मेरे साथ इन्होंने ऐसे मारपीट क्यों करी? अगर मेरे को रखना ही नहीं था तो शादी क्यों करी इन्होंने? मैं मेरा घर पे रहना चाहती हूँ। शादी होने के तीन दिनों बाद में मेरे को टॉर्चर करना इन्होंने शुरू कर दिया था। अब मेरी जेठानी मेरा घर बसने नहीं देती, मेरी सास उसका साथ देती है और मेरे पति मेरे को रखना नहीं चाहते हैं। और सर, जितनी बार हमने एप्लीकेशन वगैरह दर्ज करवाई है या थाने वगैरह में हम गए हैं तो सब ने इन्हीं का साथ दिया है। इनके साथ मेघवाल है, जो द्रौपदी मेघवाल है, द्रौपदी पूर्व विधायक है और वो इनका पूरा सपोर्ट करती है। हर जगह वो आगे आ जाती है और हमारे को इंसाफ नहीं मिल रहा।
ਜਿਹੜਾ ਤੁਹਾਡਾ ਪਤੀ ਹੈ, ਉਹਦੇ ਨਜਾਇਜ਼ ਸੰਬੰਧ ਨੇ ਤੁਹਾਡੀ ਭਰਜਾਈ ਨਾਲ?
हाँ जी।
ਉਹਨਾਂ ਦੀ ਵੀ ਆਪਦੀ ਭਰਜਾਈ ਦਾ ਰੋ।
हाँ जी।
ਉਹਨਾਂ ਨਾਲ ਨਜਾਇਜ਼ ਸੰਬੰਧ ਨੇ?
हाँ जी।
ਤੁਹਾਡੇ ਕੋਲ ਪ੍ਰੂਫ ਹੈਗੇ ਸਾਰੇ?
इस चीज़ के मेरे पास प्रूफ नहीं है सर। मैंने बनाने की कोशिश करी, लेकिन मेरी जेठानी ने कहा या तो इसका फ़ोन तोड़ दो या इसको जान से मार दो, तो उन्होंने मेरा फ़ोन छीन लिया और मुझे मारने की कोशिश करी।
ਪ੍ਰੂਫ ਬਣਾਈ ਜਾਂਦੇ ਸੀ ਜਦੋਂ ਦੱਸੇ, ਕਹਿੰਦੇ ਸੀ ਵੀਡੀਓ ਉੱਪਰੋਂ ਮੈਂ ਬਣਾ ਲਈ ਸੀ, ਉੱਪਰੋਂ ਜਦੋਂ ਪਕੜ ਲਿਆ ਸੀ, ਉਸ ਤੋਂ ਬਾਅਦ ਇਹਨਾਂ ਨੇ ਮੇਰਾ ਫੋਨ ਭੰਨਿਆ, ਉਸ ਤੋਂ ਬਾਅਦ ਮੇਰੀ ਕੁੱਟਮਾਰ ਕਰੀ ਹੈ। ਵੀਡੀਓ ਉਹੀ ਦਿਖਾ ਰਹੀ ਹੈ ਕੁੱਟਮਾਰ ਵਾਲੀ। ਫਿਰ ਜਦੋਂ ਇੱਕ ਮਹੀਨੇ ਬਾਅਦ ਮੇਰੀ ਕੁੱਟਮਾਰ ਕਰੀ, ਉਸ ਤੋਂ ਬਾਅਦ ਹੀ ਚੱਲ ਪਿਆ ਸੀ।
हाँ जी।
ਇਹਨੇ ਪ੍ਰੂਫ ਬਹੁਤ ਬਣਾਈ ਸੀ, ਫੋਨ ਵੀ ਤੋੜ ਦਿੱਤਾ, ਨਾਲੇ ਕੁੱਟਮਾਰ ਵੀ ਕਰੀ। ਫਿਰ ਐਨ ਮੌਕੇ ਤੇ ਇਹਦੇ ਪੇਕੇ ਪਰਿਵਾਰ ਨੇ ਪੁਲਿਸ ਵੀ ਸੱਦੀ। ਸਹੁਰੇ ਪਰਿਵਾਰ, ਸਾਡੀ ਕੁੜੀ ਦੀ ਹਾਲਤ ਵੇਖੋ ਐਨ ਮੌਕੇ ਤੇ ਆਣ ਕੇ।
हाँ जी। इन्होंने पापा के आने से पहले ही पुलिस बुला ली थी कि हमारे ऊपर कोई कार्रवाई ना हो और पुलिस ने उन्हीं का ही सपोर्ट किया था।
ਜਿਹੜਾ ਤੁਹਾਡਾ ਮੰਨ ਲਓ ਵੀ ਤੁਹਾਡੀ ਭਰਜਾਈ ਦੇ ਘਰ ਵਾਲਾ ਤੁਹਾਡਾ ਜੇਠ ਆ ਜਾਂ ਦਿਓਰ ਆ, ਕੀ ਉਹਨਾਂ ਵਿੱਚ ਇੰਟਰਫੇਅਰ ਹੈ ਨਹੀਂ? ਉਹ ਰੋਕ ਨਹੀਂ ਰਹੇ ਉਹਨਾਂ ਨੂੰ?
नहीं रोकते हैं, कोई सपोर्ट कोई रोकते नहीं है।
ਪੂਰੇ ਪਰਿਵਾਰ ਦੀ, ਪੂਰੀ ਫੈਮਿਲੀ ਦੀ ਸਹਿਮਤੀ ਹੈ ਜੀ।
वो टीचर है जी, वो टीचर है जी, वो रह- कौन सा गाँव रहते वो?
पूरे जैसलमेर रहते हैं।
जैसलमेर रहते हैं। जो इसकी जेठानी है वो घर पे रहती है। जब हम उसका विरोध करते कहते वो उधर जा रहती है। तो जेठानी का अफसर भी रहती
ਜਦੋਂ ਇਹਦੇ ਨਾਲ ਕੁੱਟਮਾਰ ਕੀਤੀ, ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੇ ਪੁਲਿਸ ਸੱਦ ਲਈ ਸੀਗੀ ਤੇ ਅਸੀਂ ਜਦੋਂ ਜਾ ਕੇ ਉਹਨਾਂ ਨੂੰ ਕਿਹਾ ਵੀ ਕੀ ਗੱਲ ਹੈ, ਤੇ ਉਹ ਕਹਿੰਦੇ ਚੁੱਪਚਾਪ ਆ, ਮੈਂ ਵੀਡੀਓ ਬਣਾਉਣ ਲੱਗ ਗਈ ਤੇ ਪੁਲਿਸ ਵਾਲੇ ਕਹਿੰਦੇ ਕਹਿੰਦੇ ਵੀਡੀਓ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਕਿ ਤੂੰ ਸਾਡੀ ਵੀਡੀਓ ਕਿਵੇਂ ਬਣਾ ਸਕਦੀ ਹੈ, ਤੇ ਚੁੱਪ ਕਰਕੇ ਤੇਰੀ ਕੁੜੀ ਨੂੰ ਲੈ ਜਾ।
ਅੱਛਾ,
मेरी जेठानी
ਪੁਲਿਸ ਵਾਲੇ ਨੇ ਆਹ ਗੱਲ ਕਹੀ ਹੈ, ਉੱਥੇ ਹੀ ਹੈ, ਉਹਦੀ ਡਿਊਟੀ ਵੀ ਉੱਥੇ ਹੀ ਹੈ, ਉਹਦੇ ਮੂੰਹ ਤੇ ਮੈਂ ਕਹਿ ਸਕਦੀ ਹਾਂ ਗੱਲ। ਜੋ ਬੋਲੂੰਗੀ ਮੈਂ ਸੱਚਾਈ ਬੋਲੂੰਗੀ ਤੇ ਬਿਲਕੁਲ ਖੁੱਲ੍ਹ ਕੇ ਬੋਲੂੰਗੀ।
मेरी जेठानी बार बार धमकियां देती है मेरे पति को भी कि मैं तेरे हथकड़ियां लगवा दूंगी। मेरे पति फिर भी नहीं बोलते हैं, या तो वो आके बोले।
ਪਰਿਵਾਰ ਸਹਿਮਤ ਹੈ ਵੀ ਨਜਾਇਜ਼ ਸੰਬੰਧਾਂ ਦੇ ਵਿੱਚ ਪੂਰੇ ਪਰਿਵਾਰ ਦੀ ਇੰਟਰਫੇਅਰ ਹੈ ਵੀ ਉਹ ਰਾਜੀ ਆ ਪੂਰਾ ਪਰਿਵਾਰ ਵੀ ਗਲਤ ਕੰਮ ਚੱਲੀ ਜਾਵੇ ਘਰ ਵਿੱਚ।
बिल्कुल नाजायज संबंध में। हाँ जी। पूरा परिवार राजी है। हाँ।
ਵੀ ਇਹ ਗਲਤੀ ਹੋਈ ਵੀ ਹੈ, ਹੁਣ ਬਲੈਕਮੇਲ ਹੋ ਰਹੇ ਆ, ਚਾਹੇ ਕਿਵੇਂ ਕੀ ਕਰਦੇ ਆ ਪਤਾ ਨਹੀਂ, ਵੀ ਇਹਨਾਂ ਦੇ ਘਰ ਦਾ ਰਵੱਈਆ ਠੀਕ ਨਹੀਂ ਹੈਗਾ। ਮੈਂ ਸਾਨੂੰ ਤਾਂ ਇੱਕ ਹੀ ਜਵਾਬ ਚਾਹੀਦਾ, ਮੇਰੀ ਕੁੜੀ ਨੂੰ ਦਾਗੀ ਕਿਉਂ ਕੀਤਾ, ਸਾਡੇ ਇੰਨੇ ਪੈਸੇ ਕਿਉਂ ਲਵਾਏ? ਸਾਨੂੰ ਤਾਂ ਇੱਕ ਹੀ ਜਵਾਬ ਚਾਹੀਦਾ, ਮੇਰੀ ਕੁੜੀ ਦਾ ਕੀ ਕਸੂਰ ਸੀਗਾ, ਕਸੂਰ ਤਾਂ ਦੱਸੋ।
ਹਾਂ, ਵੀ ਗਲਤੀ ਦੱਸੋ ਵੀ ਕੀ ਗਲਤੀ ਹੈ।
ਹਾਂਜੀ, ਇੱਕ ਮਹੀਨਾ ਵਰਤ ਕੇ ਇਸ ਤਰ੍ਹਾਂ ਤਾਂ ਹਰ ਕੋਈ ਛੱਡ ਦੂਗਾ, ਫਿਰ ਸਮਾਜ ਨੂੰ ਕੀ ਮੈਸੇਜ ਜਾਂਦਾ ਹੈ?
ਗਲਤ ਮੈਸੇਜ ਜਾਂਦਾ ਹੈ।
ਆਈ ਮਾਤਾ ਜੀ, ਫਿਰ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਬਿਲਕੁਲ ਗਲਤ। ਵਿਚੋਲੇ ਹੈਗੇ ਤੁਹਾਡੇ ਨਾਲ? ਵਿਚੋਲੇ ਕਿਹਨਾਂ ਨਾਲ ਖੜੇ ਆ?
ਹੈ। ਸਾਡੇ ਨਾਲ ਹੈ।
ਤੁਹਾਡੇ ਨਾਲ ਖੜੇ ਆ। ਵਿਚੋਲਿਆਂ ਨੂੰ ਲਾਂਭਾ ਨਹੀਂ ਦਿੱਤਾ।
ਹੁਣ ਸਰਕਾਰ ਕਹਿੰਦੀ ਹੈ ਧੀਆਂ ਪੜ੍ਹਾਓ ਤੇ ਧੀਆਂ ਬਚਾਓ, ਫਿਰ ਧੀਆਂ ਕਿੱਥੇ ਸੇਫ ਹੈਗੀਆਂ ਨੇ?
ਵਿਚੋਲੇ ਮੰਨਦੇ ਨਹੀਂ ਜੀ ਉਹ।
ਨਹੀਂ, ਬਾਕੀ ਸਾਰਾ ਸਾਡਾ ਦਲ ਪੰਥ ਜਿਹੜਾ ਹੈਗਾ ਤਰਨਾ ਦਲ ਅਰਬਾ ਖਰਬਾ ਹਨਾ, ਸਾਡੀਆਂ ਲਾਡਲੀਆਂ ਫੌਜਾਂ ਸਾਰੀਆਂ ਸਾਡੇ ਇਹਨਾਂ ਦੇ ਨਾਲ ਆ, ਧੀਆਂ ਦੇ ਨਾਲ ਆ, ਕਿਉਂਕਿ ਜਿਹੜੇ ਹੱਕ ਸੱਚ ਦੀ ਗੱਲ ਆ ਨਾ, ਹੱਕ ਸੱਚ ਦੇ ਮਹਾਰਾਜ ਨੇ ਬਾਣੇ ਪਵਾਏ ਸਾਨੂੰ ਹੱਕ ਸੱਚ ਦੇ ਖੜਨ ਵਾਸਤੇ, ਤੇ ਆਪਾਂ ਇਹਨਾਂ ਦੇ ਨਾਲ ਖੜੇ ਆ। ਉਹਨਾਂ ਦਾ ਵੀ ਪੱਖ ਸੁਣਾਂਗੇ। ਫੋਨ ਇਹਨਾਂ ਦੇ ਹਸਬੈਂਡ ਨੂੰ ਕੀਤਾ ਸੀ ਪਹਿਲਾਂ ਤਾਂ ਕਹਿੰਦੇ ਮੈਂ ਇੱਥੋਂ ਹੀ ਬੋਲਦਾ ਵਾਂ, ਬਾਅਦ ਚ ਉਹ ਮੁੱਕਰ ਗਿਆ ਕਿ ਮੈਂ ਕੱਲ੍ਹ ਨੂੰ ਆਊਂਗਾ, ਕੱਲ੍ਹ ਦਾ ਟਾਈਮ ਦਿੱਤਾ। ਜੇ ਆਪਣਾ ਆਣ ਕੇ ਪੱਖ ਰੱਖੂਗਾ ਠੀਕ ਆ, ਜੇ ਨਾ ਰੱਖੂਗਾ ਫਿਰ ਨਿੰਬਰਾ ਸਰਪੰਚ ਨਾਲ ਗੱਲ ਕਰਕੇ ਫਿਰ ਆਪਾਂ ਇਹਨਾਂ ਦੇ ਸਹੁਰੇ ਜ਼ਰੂਰ ਪਹੁੰਚ ਗਏ, ਉਹਨਾਂ ਨਾਲ ਪੱਖ ਸੁਣਾਂਗੇ ਵੀ ਹਾਂ ਵੀ ਦੱਸੋ ਤੁਸੀਂ ਵੀ ਕੀ ਗੱਲ ਆ।
ਹਾਂਜੀ, ਬੋਲੋ।
ਨਰੇਸ਼ ਬੋਲਦੇ ਜੀ?
ਹਾਂਜੀ ਹਾਂਜੀ।
ਤੁਹਾਡੀ ਵਾਈਫ ਆਈ ਸੀ ਜੀ ਮੋਨਕਾ।
ਅੱਛਾ ਜੀ।
ਹਾਂਜੀ, ਉਹਨਾਂ ਦੇ ਪੱਖ ਦੀ ਸੁਣਨੀ ਸੀ, ਤੁਹਾਡੇ ਪੱਖ ਸੁਣਨਾ ਸੀ ਵੀ ਕੀ ਗੱਲ ਹੈ, ਇੱਕ ਮਹੀਨਾ ਹੋਇਆ ਵਿਆਹ ਹੋਏ ਨੂੰ, ਵੀ ਤੁਸੀਂ ਇਹਨੂੰ ਕਿਉਂ ਛੱਡਿਆ, ਕੀ ਕਾਰਨ ਆ?
ਮੈਂ ਨਹੀਂ ਛੱਡਿਆ ਜੀ, ਇਹ ਆਪ ਹੀ ਛੱਡ ਕੇ ਜਾਂਦੇ ਨੇ।
ਆਪ ਛੱਡ ਕੇ ਆਂਦੀ ਆ? ਕਿਉਂ ਤੁਸੀਂ ਬੈਠ ਕੇ ਗੱਲ ਨਹੀਂ ਕਰੀ, ਮੁੜ ਕੇ ਲੈਣ ਨਹੀਂ ਆਏ ਇਹਨੂੰ?
ਮੈਂ ਤਾਂ ਜੀ ਬਥੇਰੇ ਇਹਨਾਂ ਦੇ ਨੇੜੇ ਕੱਢੇ ਆ ਜੀ ਉੱਥੇ ਥਾਣੇ 'ਚ ਵੀ।
ਹਾਂ ਹਾਂ ਹਾਂ
ਮੈਂ ਕਿਹਾ ਚੱਲੋ ਚੱਲੋ, ਇਹਨਾਂ ਨੇ ਕਿਹਾ ਹੀ ਨਹੀਂ ਜੀ ਵੀ ਜਾਣ ਦਾ।
ਹਾਂ। ਨਹੀਂ, ਤੁਸੀਂ ਕੀ ਚਾਹੁੰਦੇ?
ਇਹ ਕਹਿੰਦੇ ਜੀ।
ਤੁਸੀਂ ਇਹਨਾਂ ਦਾ ਨਿਬੇੜਨਾ ਚਾਹੁੰਦੇ ਕਿ ਘਰ ਵਸਾਉਣਾ ਚਾਹੁੰਦੇ ਆ?
ਹਾਂਜੀ।
ਤੁਸੀਂ ਨਿਬੇੜਨਾ ਚਾਹੁੰਦੇ ਕਿ ਘਰ ਵਸਾਉਣਾ ਚਾਹੁੰਦੇ ਆ?
ਹੁਣ ਜੀ
ਹੈਂ?
ਹੁਣ ਤਾਂ ਦੇਖੋ ਜੀ, ਜਿਹੜੀ ਮਾਲਕ ਦੀ ਮਰਜ਼ੀ ਹੈ ਉਹੀ ਹੈ ਜੀ। ਮੈਂ ਇਹਨਾਂ ਦੇ ਪਹਿਲਾਂ ਬਹੁਤ ਨੇੜੇ ਕੱਢੇ।
ਮਾਲਕ ਦੀ ਮਰਜ਼ੀ ਨਹੀਂ, ਤੇਰਾ ਘਰ ਵਾਲਾ ਘਰ ਵਾਲੀ ਆ ਤੇਰੀ, ਤੇਰਾ ਵਿਆਹ ਹੋਇਆ ਵਾ, ਸ਼ਾਦੀ ਹੋਈ ਆ, ਇੱਕ ਮਹੀਨਾ ਹੋਇਆ ਤੇਰੇ ਵਿਆਹ ਨੂੰ, ਤੂੰ ਉਸ ਤੋਂ ਬਾਅਦ ਇਹਦੀ ਕੁੱਟਮਾਰ ਕਰਕੇ ਇਹਨੂੰ ਪੇਕੇ ਘਰੇ ਘੱਲ ਦਿੱਤਾ ਵਾ।
ਨਾ ਜੀ, ਆਪਾਂ ਹੱਥ ਹੀ ਨਹੀਂ ਲਾਏ।
ਫਿਰ ਕੁੱਟਮਾਰ ਕਿੰਨੇ ਕਰੀ, ਤੇਰੀ ਭਰਜਾਈ ਨੇ?
ਨਾ, ਕਿਨੇ ਨਹੀਂ ਕਰੀ।
ਹਾਂ, ਫਿਰ ਉਹ ਜਿਹੜੀਆਂ ਵੀਡੀਓ ਵਿਖਾਉਂਦੀ ਉਹ ਕੀ ਡੁਪਲੀਕੇਟ ਬਣਾਈਆਂ ਹੋਈਆਂ ਉਹਨੇ?
ਹੈ ਜੀ?
ਜਿਹੜੀਆਂ ਵੀਡੀਓ ਦਿਖਾਉਂਦੀ ਉਹ ਡੁਪਲੀਕੇਟ ਬਣਾਈਆਂ ਉਹਨੇ?
ਕੀ ਪਤਾ ਜੀ, ਬਣਾ ਲਈਆਂ ਹੋਣੀਆਂ ਉਹਦਾ ਅਸੀਂ।
ਤੁਸੀਂ ਦੱਸੋ ਵੀ ਕਿੱਦਣ ਮਿਲਦੇ ਸਾਨੂੰ, ਆਪਣਾ ਪੱਖ ਰੱਖੋ, ਸਾਨੂੰ ਮਿਲ ਕੇ ਦੱਸੋ ਵੀ ਕੀ ਕਿੱਦਣ ਟਾਈਮ ਰੱਖਦਾ ਏ।
ਉਹ ਕੀ ਚਾਹੁੰਦੇ? ਨਹੀਂ, ਕਿਹੜੀ ਥਾਂ ਆਉਣਾ ਪਊਗਾ ਜੀ?
ਇੱਥੇ ਰਾਜਸਥਾਨ ਚ ਆਏ ਸੀ।
ਨਹੀਂ, ਰਾਜਸਥਾਨ 'ਚ ਤਾਂ ਅਸੀਂ ਹਾਂ, ਮਤਲਬ ਅਸੀਂ ਤਾਂ ਹਨੂੰਮਾਨਗੜ੍ਹ ਰਹਿੰਦੇ ਹਾਂ ਜੀ, ਮੇਰਾ
ਹਨੂੰਮਾਨਗੜ੍ਹ ਹੀ ਆ, ਜੇ ਆ ਸਕਦਾ ਘੰਟੇ ਚ ਆ ਜਾ ਇੱਥੇ, ਲੋਕੇਸ਼ਨ ਪਾ ਦਿੰਨੀ ਆ ਤੈਨੂੰ।
ਮੈਂ ਤਾਂ ਜੀ, ਨਹੀਂ, ਮੇਰੀ ਗੱਲ ਸੁਣੋ ਜੀ, ਮੈਂ ਤਾਂ ਅੱਜ ਆਇਆ ਵਾਂ ਹੈਗਾ ਇੱਥੇ ਗਿਆਰਸ ਦਾ।
ਹਾਂ।
ਸਾਡਾ ਪੁਰਾਣਾ ਪਿੰਡ ਹੈ ਧੁੰਨੀਕਾ, ਬਠਿੰਡੇ ਕੋਲੇ।
ਅੱਛਾ ਅੱਛਾ।
ਉੱਥੇ ਆਏ ਅੱਜ ਮੱਥਾ ਟੇਕਣ ਸਾਰੇ ਪਰਿਵਾਰ ਵਾਲੇ ਅਸੀਂ।
ਅੱਛਾ, ਦੱਸੋ ਫਿਰ ਤੁਸੀਂ ਕਿੱਦਣ ਕਿੱਦਣ ਬੈਠ ਕੇ ਗੱਲ ਨਿਬੇੜਦੇ ਆ?
ਅੱਜ ਗਿਆਰਸ ਦਾ ਮੱਥਾ ਟੇਕਣਾ, ਮੈਂ ਤੁਹਾਨੂੰ ਗੱਲ ਕਰਾ ਦਿੰਦਾ ਤੁਹਾਡੀ ਪਾਪਾ ਜੀ ਨਾਲ, ਤੇ ਮੇਰੇ ਨਾਲ ਹੀ ਹੈ।
ਤੁਸੀਂ ਆਪਣਾ ਪੱਖ ਰੱਖੋ ਨਾ ਵੀ ਤੁਸੀਂ ਇਹਨੂੰ ਰੱਖਣਾ ਚਾਹੁੰਦੇ ਆ ਕਿ ਨਿਬੇੜਨਾ ਚਾਹੁੰਦੇ, ਤੁਸੀਂ ਉਹ ਗੱਲ ਕਰੋ, ਤੁਸੀਂ ਆਪਣੀ ਕਰੋ, ਤੁਸੀਂ ਮੇਰੀ ਕਿਸੇ ਨਾਲ ਗੱਲ ਨਾ ਕਰਾਓ ਵੀ। ਤੁਸੀਂ ਘਰ ਵਸਾਉਣਾ ਚਾਹੁੰਦੇ ਆ?
ਉਹ ਤਾਂ ਹੁਣ ਪਾਪੇ ਮਾਪੇ ਨੂੰ ਤਾਂ ਤਾਂ ਬਜ਼ੁਰਗ ਹੀ ਦੱਸਣਗੇ ਜੀ।
ਲੈ ਮੈਨੂੰ ਹੱਦ ਹੋ ਗਈ, ਵਿਆਹ ਤੂੰ ਕਰਾਇਆ ਕਿ ਬਜ਼ੁਰਗਾਂ ਨੇ ਕਰਾਇਆ ਵਾ? ਘਰ ਵਾਲੀ ਤੇਰੀ ਕਿ ਬਜ਼ੁਰਗਾਂ ਦੀ ਆ? ਜਦੋਂ ਵਿਆਹ ਕਰਾਉਣ ਗਿਆ ਸੀ, ਨਹੀਂ ਇੱਕ ਮਿੰਟ, ਜਦੋਂ ਵਿਆਹ ਕਰਾਉਣ ਗਿਆ ਸੀ ਤੂੰ ਹੀ ਗਿਆ ਸੀ, ਤੇਰੀ ਸਹਿਮਤੀ ਨਾਲ ਵਿਆਹ ਹੋਇਆ ਵਾ ਕਿ ਜ਼ਬਰਦਸਤੀ ਹੋਇਆ ਵਾ?
ਨਹੀਂ ਫਿਰ ਉਦੋਂ ਮੈਂ ਤਾਂ ਨਹੀਂ ਹੋਇਆ ਤਾਂ ਸਹਿਮਤੀ ਨਾਲ ਹੈ ਜੀ, ਸਾਰੇ ਬਜ਼ੁਰਗਾਂ ਦੀ ਸਹਿਮਤੀ ਨਾਲ ਹੋਰ।
ਤੇ ਫਿਰ ਤੂੰ ਕਿਸ ਤਰ੍ਹਾਂ ਕਹਿ ਦਿੱਤਾ ਵੀ ਬਜ਼ੁਰਗ ਹੀ ਦੱਸਣਗੇ? ਨਹੀਂ, ਤੂੰ ਕਿੱਦਾਂ ਕਹਿ ਦਿੱਤਾ ਵੀ ਬਜ਼ੁਰਗ ਹੀ ਦੱਸਣਗੇ? ਕੋਈ ਖੇਡ ਆ ਵੀ ਇੱਕ ਮਹੀਨਾ ਰੱਖੀ ਔਰਤ, ਇੱਕ ਮਹੀਨਾ ਰੱਖੀ ਔਰਤ ਵਿਆਹ ਕੇ ਮੁੜ ਕੇ ਕੱਢ ਦੋ ਬਾਹਰ, ਰੱਖਣੀ ਨਹੀਂ ਹੈਗੀ। ਕਾਰਨ ਕੀ ਆ? ਸਾਡੇ ਕੋਲ ਦਲ ਪੰਥ ਚ ਆਈ ਹੈ ਤੇਰੀ ਸ਼ਿਕਾਇਤ ਨਿਹੰਗ ਸਿੰਘ ਫੌਜਾਂ ਕੋਲੋਂ, ਠੀਕ ਆ? ਤੇ ਆਪਣਾ ਪੱਖ ਦੱਸ ਕੇ ਨਾ ਬਜ਼ੁਰਗਾਂ ਨਾਲ ਸਲਾਹ ਕਰਕੇ ਦੱਸ ਦੇ ਵੀ ਕਿੱਦਣ ਆਉਣਾ ਸਾਡੇ ਕੋਲ, ਨਹੀਂ ਤੇ ਫਿਰ ਅਸੀਂ ਪੱਤਰਕਾਰ ਨਾਲ ਲਿਆ ਕੇ ਤੁਹਾਡੇ ਘਰੇ ਆਵਾਂਗੇ, ਨਾਲੇ ਵੀਡੀਓ ਵੀ ਪਾਵਾਂਗੇ ਚੈਨਲ ਤੇ, ਠੀਕ ਆ? ਵੀ ਕਿਸ ਤਰ੍ਹਾਂ ਤੁਸੀਂ ਪਖੰਡ ਮਹੀਨਾ ਰੱਖੋ ਕੁੜੀ, ਮੁੜ ਕੇ ਛੱਡ ਦੋ।
ਕੋਈ ਗੱਲ ਨਹੀਂ ਅੱਜ।
ਹੈਂ?
ਨਹੀਂ ਇੱਕ
ਘਰ ਆਉਣਾ। ਅਸੀਂ ਤਾਂ ਕਹਿੰਦੇ ਵੀ ਪੰਜਾਬ ਵਿੱਚ ਵੀ ਮਾਹੌਲ ਖਰਾਬ ਕਰਿਆ ਹੋਇਆ ਵਾ ਮੁੰਡਿਆਂ ਨੇ, ਜਿਹੜੀਆਂ ਘਰ ਵਾਲੀਆਂ ਰੱਖਦੇ ਨੀ ਗਾ, ਭਰਜਾਈਆਂ ਨਾਲ ਸੰਬੰਧ ਰੱਖੇ, ਘਰ ਵਾਲੀਆਂ ਨੂੰ ਰੱਖਦੇ ਨਹੀਂ ਆ। ਹੈਂ?
ਹਾਂ।
ਅੱਜ ਇੱਥੇ ਰਾਜਸਥਾਨ ਦੇ ਵਿੱਚ ਅਸੀਂ ਆਏ ਆ ਤੇ ਜੇ ਸਾਨੂੰ ਸੱਦਿਆ ਇੱਥੇ, ਜੇ ਬੀਬੀਆਂ ਸਾਡੀਆਂ ਦੁਖੀ ਨੇਗੀਆਂ ਪੰਜਾਹ ਸਾਲ ਤੋਂ ਥੱਲੇ, ਤਾਂ ਅਸੀਂ ਆਏ ਆ। ਦੂਜੇ ਨੰਬਰ ਤੇ ਗੱਲ ਇਹ ਆ ਵੀ ਇੱਥੇ ਜਿਹੜੀਆਂ ਇਹਨਾਂ ਦੇ ਘਰ ਵਾਲੇ ਨੇਗੇ, ਦੋ ਦੋ ਜਨਾਨੀਆਂ ਰੱਖੀ ਜਾਂਦੇ ਨੇਗੇ, ਜਿਹੜੇ ਇਹਨਾਂ ਦੇ ਬੱਚੇ ਨੇ ਉਹ ਐਵੇਂ ਜਿਵੇਂ ਹੀ ਭੜਕਦੇ ਫਿਰਦੇ। ਆਹ ਮੁੰਡਾ ਖੜਾ ਵਾ, ਇਹ ਆਪਦੀ ਮਾਤਾ ਦਾ, ਇਹਨਾਂ ਦੀ ਮਾਤਾ ਵਾ ਇਹ। ਇਹ ਇਹਨਾਂ ਇਹਨਾਂ ਨੇ ਅਠਾਰਾਂ ਲੱਖ ਰੁਪਈਆ ਇਹਨਾਂ ਨੇ ਲਾਇਆ ਵਿਆਹ ਜੋ, ਕਹਿੰਦੇ ਢਾਈ ਲੱਖ ਰੁਪਈਆ ਤੁਸੀਂ ਆਹ ਦਾ ਚੱਕੋ।
ਹੂੰ।
ਧੱਜੀਆਂ ਜਿਹੜੀਆਂ ਉਡਾਉਂਦੇ ਨੇ ਮਹਾਰਾਜ, ਫਿਰ ਉਹ ਸਿੰਘ ਖਾਲਸਾ ਫਿਰ ਇਹਨਾਂ ਦੇ ਬੀਬੀਆਂ ਦੇ ਨਾਲ ਖੜਾ, ਇਹਨਾਂ ਦੇ ਦਰਦ ਸਾਥੋਂ ਦੇਖੇ ਨਹੀਂ ਜਾਂਦੇ ਹੈਗੇ। ਬਾਕੀ ਜਿਹੜਾ ਇਹ ਕਾਨੂੰਨ ਕੱਢਿਆ, ਇਹ ਅਸੀਂ ਇਹਦੇ ਬਾਰੇ ਜ਼ਰੂਰ ਬੋਲਣਾ ਚਾਹੁੰਦੇ ਹਾਂ। ਕਾਨੂੰਨ ਆ ਵੀ ਅਸੀਂ ਧੱਜੀਆਂ ਉਡਾ ਦਾਂਗੇ, ਕਾਨੂੰਨ ਬੰਦ ਕੀਤਾ ਜਾਵੇ ਬਸ, ਇਹ ਕਾਨੂੰਨ ਬੰਦ ਕੀਤਾ ਜਾਵੇ, ਕਿਉਂਕਿ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਇਹ ਕਾਨੂੰਨ ਦੇ ਥੱਲੇ ਆ ਕੇ ਨਾ ਤਾਂ ਸਾਡੀ ਸਰਕਾਰਾਂ ਸਾਡੀਆਂ ਸੁਣਦੀਆਂ, ਨਾ ਪੁਲਿਸ ਸੁਣਦੀ ਆ ਜੀ। ਆਪਦੀ ਆਈ ਤੇ ਆ ਕੇ ਮਹਾਰਾਜ ਫੇਰ ਕਹਿੰਦੇ ਇਹਨਾਂ ਕਿਸੇ ਤੋਂ ਮਾੜੇ ਨੇ। ਅਸੀਂ ਇਹਨਾਂ ਦਾ ਦੁੱਖ ਕੀ ਸੁਣਾਂਗੇ, ਹੋਰ ਕੌਣ ਸੁਣੂਗਾ? ਇਹ ਕੋਈ ਨਹੀਂ ਦੁੱਖ ਇਹਨਾਂ ਦਾ ਸੁਣਦਾ ਹੈਗਾ। ਇੰਨਾ ਕਹਿੰਦਾ ਹੋਇਆ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।